ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਫਰੈਂਡ ਗੁਰਪ੍ਰੀਤ ਸਿੱਧੂ ਸਾਹਿਬ, ਇਹਨਾਂ ਦੇ ਪ੍ਰੋਜੈਕਟ ਤੇ ਅੱਜ ਸੁਖਮਨੀ ਸਾਹਿਬ ਜੀ ਦਾ ਪਾਠ ਦਾ ਭੋਗ, ਖੁਸ਼ੀ ਦਾ ਜੋ ਇਹ ਪਰਵ ਹੈ ਦੀਪਾਵਲੀ, ਉਸ ਦੇ ਉਪਲਕਸ਼ ਦੇ ਵਿੱਚ ਇਹ ਰੱਖਿਆ ਗਿਆ ਹੈ। ਇਹਨਾਂ ਨੇ ਅੱਜ ਜੋ ਇਹ ਹਜ਼ੂਰ ਮਹਾਰਾਜ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਹ ਪਾਠ ਰੱਖਿਆ ਹੈ, ਕਿਉਂਕਿ ਜੋ ਸਾਡਾ ਸਰੀਰ ਹੈ, ਗੁਰੂ ਮਹਾਰਾਜ ਦੀ ਦੇਣ ਹੈ, ਉਹਨਾਂ ਦਾ ਸ਼ੁਕਰੀਆਨਾ ਕਰਨ ਦੇ ਖਾਤਰ ਇਹਨਾਂ ਨੇ ਇਹ ਪਾਠ ਰੱਖਿਆ ਹੈ। ਔਰ ਇਹਨਾਂ ਦੀ ਇਹ ਸੋਚ ਸੀਗੀ ਕਿ ਪਹਿਲਾਂ ਇਹ ਆਪਣੇ ਗ੍ਰਹਿ ਵਿਖੇ ਇਹ ਪਾਠ ਰਖਾਉਂਦੇ ਸੀ। ਇਸ ਵਾਰੀ ਇਹਨਾਂ ਨੇ ਸੋਚਿਆ ਵੀ ਦੇਖੋ ਯਾਰ ਦੋਸਤ ਬੇਲੀ ਇਸ ਖੁਸ਼ੀ ਦੇ ਮੌਕੇ ਤੇ ਇਹਨਾਂ ਦਾ ਪ੍ਰੋਜੈਕਟ ਹੈ ਸਪੈਸ ਸਿਟੀ, ਔਰ ਇਹ ਚੰਡੀਗੜ੍ਹ ਰੋਡ ਤੇ ਹੈ, ਉੱਥੇ ਇਹਨਾਂ ਨੇ ਇਹ ਪਾਠ ਰੱਖਿਆ। ਔਰ ਉੱਥੇ ਹੀ ਜੋ ਅਸੀਂ ਵੀ, ਇਹਨਾਂ ਦਾ ਪਰਿਵਾਰ ਵੀ ਔਰ ਸਾਰੇ ਯਾਰ ਦੋਸਤ ਇੱਥੇ ਅੱਜ ਪਹੁੰਚੇ ਹੋਏ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਇਹਨਾਂ ਨੇ ਜੋ ਇਹ ਗੁਰੂ ਮਹਾਰਾਜ ਗ੍ਰੰਥ ਸਾਹਿਬ ਨੂੰ ਯਾਦ ਕਰਿਆ, ਔਰ ਕਿਉਂਕਿ ਇੱਦਾਂ ਦੇ ਪ੍ਰੋਗਰਾਮ ਇਹ ਹਮੇਸ਼ਾ ਹੀ ਕਰਦੇ ਰਹਿੰਦੇ ਪਹਿਲਾਂ ਵੀ। ਇਹਨਾਂ ਦਾ ਬੜੱਪਨ ਹੈ ਇਹ ਕਿ ਧਰਮ ਦੇ ਨਾਲ ਜੁੜਨਾ, ਕਾਰੋਬਾਰ ਤਾਂ ਆਪਣੀ ਜਗ੍ਹਾ ਹੈ, ਔਰ ਜੋ ਗੁਰੂਆਂ ਦੇ ਨਾਲ ਜੁੜਨਾ, ਗੁਰੂਆਂ ਦੇ ਕਹੇ ਦੇ ਰਸਤੇ ਤੇ ਚੱਲਣਾ, ਇਹ ਕਿਸੇ ਕਿਸੇ ਦੇ ਵਿੱਚ, ਇਹ ਮੇਰੇ ਵੀਰ ਦੇ ਵਿੱਚ ਖੂਬੀ ਹੈ ਬਹੁਤ, ਕਿਉਂਕਿ ਇੱਦਾਂ ਦੇ ਇਨਸਾਨ ਬਹੁਤ ਘੱਟ ਹੁੰਦੇ ਆ ਕਿ ਗੁਰੂ ਮਹਾਰਾਜ ਨੂੰ ਯਾਦ ਕਰਨਾ। ਮੈਂ ਇਹਨਾਂ ਨੂੰ ਇਸ ਸ਼ੁਭ ਦੀਪਾਵਲੀ ਦੇ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਔਰ ਮੈਂ ਇੱਕ ਸਾਰੇ ਯਾਰਾਂ ਦੋਸਤਾਂ ਨੂੰ, ਆਪਣਿਆਂ ਨੂੰ ਇਹ ਵੀ ਰਿਕੁਐਸਟ ਕਰਦਾ ਕਿ ਜੋ ਇਹਨਾਂ ਦਾ ਪ੍ਰੋਜੈਕਟ ਹੈ ਇਹ ਸਪਲੈਸ਼ ਸਿਟੀ, ਇਹ ਜੋ ਹੈਗਾ ਤਕਰੀਬਨ ਚੰਡੀਗੜ੍ਹ ਰੋਡ ਤੇ ਹੈ। ਔਰ ਕਿਉਂਕਿ ਜੋ ਇਹ ਪ੍ਰੋਜੈਕਟ ਹੈ ਪ੍ਰਭ ਆਸਰਾ ਦੇ ਬਿਲਕੁਲ ਨੇੜੇ ਹੈ। ਮੈਂ ਇਸ ਪ੍ਰੋਜੈਕਟ ਦੇ ਵਿੱਚ ਸਭ ਨੂੰ ਆਉਣ ਦੀ ਹਿਮਾਇਤ ਕਰੂੰਗਾ ਕਿ ਇੱਕ ਵਾਰੀ ਜ਼ਰੂਰ ਆਓ ਇੱਥੇ, ਕਿਉਂਕਿ ਇਹਨਾਂ ਨੇ ਆਫਿਸ ਦਾ ਵੀ ਅੱਜ ਉਦਘਾਟਨ ਕੀਤਾ ਹੈ। ਮੈਂ ਤੁਹਾਨੂੰ ਇੱਕ ਗੱਲ ਹੋਰ ਕਰਨਾ ਚਾਹੁੰਦਾ ਮੇਰੇ ਸੱਜਣੋ, ਕਿਉਂਕਿ ਜੋ ਇਹ ਪ੍ਰੋਜੈਕਟ ਹੈ ਵਧੀਆ ਔਰ MC ਦੇ ਅੰਦਰ ਹੈਗਾ, ਇਹ ਰੇਰਾ ਅਪਰੂਵ ਹੈ ਔਰ ਹੋਰ ਵੀ ਇਹਨਾਂ ਦੇ ਕਈ ਪ੍ਰੋਜੈਕਟ ਹੈ। ਮੈਂ ਐਕਸਲ ਦੇ ਨਾਮ ਤੇ ਵੀ ਤੁਹਾਡਾ ਪ੍ਰੋਜੈਕਟ ਹੈਗੀ ਸ਼ਾਇਦ, ਐਕਸਲ ਦੇ ਨਾਮ ਤੇ ਵੀ ਇਹਨਾਂ ਦੇ ਖਰੜ 'ਚ ਪ੍ਰੋਜੈਕਟ ਹੈ ਔਰ ਇੱਕ ਬਹੁਤ ਜਲਦੀ ਇਹ ਆਪਣਾ ਪ੍ਰੋਜੈਕਟ ਰੋਪੜ ਚੰਡੀਗੜ੍ਹ ਰੋਡ ਬੰਨ੍ਹਮਾਜਰੇ ਦੇ ਵਿੱਚ ਲਿਆ ਰਹੇ ਹੈ। ਉਸ ਦੀ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿਸੇ ਨੇ ਵੀ ਕੋਈ ਵੀ ਪਲਾਟ ਖਰੀਦਣਾ ਹੈ ਰੇਰਾ ਅਪਰੂਵ ਦੇ ਵਿੱਚ, ਮੇਰਾ ਨੰਬਰ ਹੈਗਾ 9646859426। ਮੈਂ ਫਿਰ ਤੋਂ ਆਪਣਾ ਨੰਬਰ ਦੱਸਦਾ ਹੈ, 9646859426। ਔਰ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੈ ਜਦੋਂ ਵੀ। ਤੋਂ ਦੀਪਾਵਲੀ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੈ ਔਰ ਮੈਂ ਇਹੀ ਆਸ ਕਰਦਾ ਹਾਂ ਕਿ ਵਾਹਿਗੁਰੂ ਉਹ ਪਿਤਾ ਪਰਮੇਸ਼ਵਰ ਸਭ ਤੇ ਦੀਪਾਵਲੀ ਦੀ ਜੋ ਖੁਸ਼ੀਆਂ ਵੰਡੇ ਔਰ ਖੁਸ਼ਹਾਲੀ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਇਹ ਜੋ ਗੁਰਪੁਰਬ ਹੈ, ਇਸ ਦੀ ਵੀ ਬਹੁਤ ਬਹੁਤ ਸਭ ਨੂੰ ਲੱਖ ਲੱਖ ਮੁਬਾਰਕਾਂ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਵੀਰ ਨੂੰ, ਗੁਰਪ੍ਰੀਤ ਸਿੱਧੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਪ੍ਰਮਾਤਮਾ ਇਹਨਾਂ ਤੇ ਚੜ੍ਹਦੀ ਕਲਾ ਰੱਖੇ। ਸਤਿ ਸ਼੍ਰੀ ਅਕਾਲ ਸਾਰੇ।
ਤੇਰੀ ਗੱਲ ਕਿ ਮੈਂ ਉਹ ਜਾ ਕੇ ਨਾ ਦੇਖ ਰਿਹਾ, ਕਹਿੰਦਾ ਦੇਖ ਲੈ ਕੀ ਕਹਿੰਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਹੈ ਮਨਰੂਪ। ਮੈਂ ਹੂੰ ਸੈਕਟਰ 79 ਮੋਹਾਲੀ। ਤੁਸੀਂ ਤੇ ਹੈਪੀ ਦੀਵਾਲੀ ਸਾਰਿਆਂ ਨੂੰ। ਹੋਰ ਖੁਸ਼ੀਆਂ ਮਨਾਓ ਆਪਣੇ ਮੰਮੀ ਪਾਪਾ ਨਾਲ, ਆਪਣੇ ਭੈਣਾਂ ਨਾਲ। ਹੋਰ ਪਟਾਕੇ ਚਲਾਓ, ਹੋਰ ਸਾਰਿਆਂ ਨੂੰ ਗਿਫਟਸ ਦਿਓ, ਹੋਰ ਸਾਰਿਆਂ ਨੂੰ ਲੱਡੂ ਖਿਲਾਓ। ਹੋਰ ਆਪਣੇ ਪੇਰੈਂਟਸ ਨਾਲ ਹੈਪੀ, ਖੁਸ਼ੀ ਰਹੋ, ਹੋਰ ਮਜ਼ੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਫਤਿਹ। ਮੈਂ ਗੁਰਪ੍ਰੀਤ ਸਿੰਘ ਸਿੱਧੂ, ਸਪਰਸ਼ ਸਿਟੀ ਦਾ ਓਨਰ ਹੈ ਤੇ IBS builder and promoter ਦੇ ਇਹ ਸਾਡੇ ਕਈ ਪ੍ਰੋਜੈਕਟ ਹੈ, ਜਿਹਦੇ ਵਿੱਚ ਸਪਰਸ਼ ਸਿਟੀ ਕੁਰਾਲੀ ਰੋਡ ਤੇ, ਤੇ ਐਕਸਲ ਸਿਟੀ ਸੰਨੀ ਇਨਕਲੇਵ ਤੇ ਸਾਡਾ ਰੋਪੜ ਰੋਡ ਤੇ ਵੀ ਪ੍ਰੋਜੈਕਟ ਹੈ। ਤੇ ਇਸ ਦੀਵਾਲੀ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਵੀ ਇਹ ਦੀਵਾਲੀ ਸਾਰਿਆਂ ਲਈ ਖੁਸ਼ੀ ਭਰਾ ਲੈ ਕੇ ਆਏ। ਤੇ ਮੈਂ ਚਾਹੁੰਦਾ ਅੱਜ ਅਸੀਂ ਇਹ ਆਪਣਾ ਦੀਵਾਲੀ ਦੀ ਖੁਸ਼ੀ ਦੇ ਮੌਕੇ ਤੇ ਸਪਰਸ਼ ਸਿਟੀ ਜਿਹੜਾ ਰੇਰਾ ਅਪਰੂਵ ਪ੍ਰੋਜੈਕਟ ਹੈ, ਉੱਥੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਹੈ, ਤਾਂ ਕਿ ਸਾਰੇ ਸਾਡੇ ਜਿਹੜੇ ਮਿੱਤਰ ਹੈ, ਸਾਡੇ ਡੀਲਰਸ ਹੈ ਜਾਂ ਸਾਡੇ ਨਾਲ ਜਿਹੜੇ ਐਸੋਸੀਏਟ ਬੰਦੇ ਆ, ਉੱਥੇ ਆਉਣ ਤੇ ਸਾਡੇ ਪ੍ਰੋਜੈਕਟ ਨੂੰ ਵਿਜ਼ਿਟ ਕਰਨ। ਅੱਜ ਹੀ ਅਸੀਂ ਇੱਥੇ ਆਪਣੇ ਪ੍ਰੋਜੈਕਟ ਜਿਹੜੇ ਆਫਿਸ ਬਣਾਇਆ ਹੈ, ਜਿਹਦੀ ਅਸੀਂ ਅੱਜ ਓਪਨਿੰਗ ਕੀਤੀ ਹੈਗੀ ਹੈ। ਤੇ ਮੈਂ ਚਾਹੁੰਦਾ ਵੀ ਜਿਹੜੇ ਵੀ ਬੰਦੇ ਚਾਹਵਾਨ ਨੇ ਰੇਰਾ ਅਪਰੂਵ ਪ੍ਰੋਜੈਕਟ ਲੈਣ ਦੇ ਲਈ, ਉਹ ਸਾਡੇ ਪ੍ਰਭ ਆਸਰੇ ਦੇ ਨਾਲ ਸਪਰਸ਼ ਸਿਟੀ ਪ੍ਰੋਜੈਕਟ ਹੈ, ਉੱਥੇ ਆਉਣ ਤੇ ਵਿਜ਼ਿਟ ਕਰਨ। ਤੇ ਸਾਡਾ ਜਿਹੜਾ ਕਸਟਮਰ ਕੇਅਰ ਨੰਬਰ ਹੈ ਜਾਂ ਸੇਲਸ ਦਾ ਨੰਬਰ ਹੈ, ਉਹ 70732 ਤੇ 70733 ਹੈ। ਤੇ ਮੈਂ ਦੁਬਾਰਾ ਰਿਪੀਟ ਕਰ ਰਿਹਾ, ਸਾਡਾ ਜਿਹੜਾ ਸੇਲਸ ਵਾਲਾ ਨੰਬਰ ਹੈ 70732 70733 ਹੈ। ਤਾਂ ਪਲੀਜ਼ ਕਾਲ ਕਰਕੇ ਆਓ ਤੇ ਵਧੀਆ ਪਲੋਟ ਸਾਡੇ ਕੋਲ ਹੈ, ਸਾਡੇ ਕੋਲ ਕਮਰਸ਼ੀਅਲ ਦੁਕਾਨਾਂ ਵੀ ਹੈ ਤੇ ਜੇ ਚਾਹਵਾਨ ਆ ਤਾਂ ਜ਼ਰੂਰ ਵਿਜ਼ਿਟ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕਾਂ ਹੈ। ਐਕਸਲ ਸਿਟੀ ਵੱਲੋਂ, ਸਪਰਸ਼ ਸਿਟੀ ਵੱਲੋਂ, IBS channel ਵੱਲੋਂ ਔਰ ਐਕਸਲ ਰੀਅਲ ਐਸਟੇਟ ਵੱਲੋਂ। ਗਲੋਬਲ ਸਿਟੀ ਸੈਕਟਰ 124 ਦੇ ਵਿੱਚ ਐਕਸਲ ਸਿਟੀ ਨਵੀਂ ਟਾਊਨਸ਼ਿਪ ਆ ਰਹੀ ਹੈ, ਗੇਟਡ ਸੁਸਾਇਟੀ। ਜਰੂਰ ਦਰਸ਼ਨ ਦਿਆ ਜੇ। ਬਹੁਤ ਬਹੁਤ ਧੰਨਵਾਦ।